ਕਾਂਗਰਸੀ ਬੰਦਾ ਯਾਰ, ਤੂੰ ਸਾਨੂੰ ਕਰੀ ਜਾਂਦੇ ਧੱਕਾ ਕਰ ਰਿਹਾ ਉਹ। ਕੋਈ ਦੇਖ ਕੇ ਲੈ ਕੇ ਸ਼ੁਕਲਾ ਸਾਹਿਬ ਦੀ, ਇਹਨਾਂ ਨੂੰ ਤੁਸੀਂ ਲੈ ਕੇ ਜਾਓ, ਇਹਨਾਂ ਨੇ ਅੰਦਰ ਬੰਦੇ ਵਾੜੇ ਨੇ। ਸ਼ੁਕਲਾ ਜੀ ਦਾ ਆਪ ਹਟਾ ਰਹੇ ਨੇ, ਸਾਡੇ ਕੁੱਟ ਰਹੇ ਨੇ ਬੰਦਿਆਂ ਨੂੰ।
ਓਏ ਇੱਕ ਮਿੰਟ ਖੜ ਜਾ, ਖੜ ਜਾ ਯਾਰ, ਪਿੱਛੇ ਹੋ ਜਾ ਯਾਰ।
ਅਰੇ ਕਿਤੇ ਨਹੀਂ ਜਾ ਰਿਹਾ ਮੈਂ, ਕਿਤੇ ਨਹੀਂ ਜਾ ਰਿਹਾ। ਕਿਉਂ ਓਏ ਉਹੀ ਕੀ
ਵੋਟ ਪਾਣ ਆਏ ਤੇ ਬਾਈ ਤੁਸੀਂ?
ਤੂੰ ਕੀ ਆ ਜਾਲੀ ਵੋਟ ਪਾਉਣ ਆਇਆ ਨੂੰ?
ਓਏ ਨਹੀਂ,
ਦਿਖਾ ਫਿਰ ਆਈਡੀ ਦਿਖਾ ਆਪਣੀ, ਆਈਡੀ ਦਿਖਾ ਕਿੱਥੇ ਆ ਆਈਡੀ ਦਿਖਾ ਤੂੰ, ਆਈਡੀ ਦਿਖਾ।
ਓਏ ਯਾਰ ਕਿੱਥੇ ਪਾਉਣਾ
ਉਹ ਦਿਖਾ ਤੂੰ ਆਈਡੀ।
ਲੋੜ ਨਹੀਂ ਜਾ
ਬਿਨਾਂ ਗੱਲ ਤੋਂ ਲਾਉਣਾ ਯਾਰ।
ਇਹ ਜਾਲੀ ਵੋਟ ਪਾਉਣ ਆਇਆ ਬਾਈ ਜੀ ਇਹ।
ਕਿੰਨੇ ਨੰਬਰ ਵਾਰਡ 'ਚ ਬਾਈ ਤੁਹਾਡੀ ਵੋਟ?
ਕਿੰਨੇ ਨੰਬਰ ਵਾਰਡ 'ਚ ਵੋਟ ਤੇਰੀ? ਕਿਹੜਾ ਵਾਰਡ ਹੈ ਤੇਰਾ?
6 ਨੰਬਰ ਚ ਆਇਆ ਸੀ ਮੈਂ।
ਹੈ ਤਿੰਨ ਨੰਬਰ 'ਚ?
3 ਨੰਬਰ
ਬਾਹਰ ਮੈਂ
ਤਿੰਨ ਨੰਬਰ 'ਚ ਕਹਿੰਦਾ। ਤੂੰ ਆਈਡੀ ਦਿਖਾ।
ਕੀ ਨਾਮ ਹੈ?
ਇਹ ਜਾਲੀ ਵੋਟ ਪਾਉਣ ਆਇਆ ਬਾਈ ਜੀ, ਜਾਲੀ ਵੋਟ ਪਾਉਣ ਆਇਆ। ਇਹਦੇ ਕੋਲ ਕੋਈ ਆਈਡੀ ਕਾਰਡ ਨਹੀਂ। ਧੱਕਾ ਕਰ ਰਹੇ ਨੇ Aam Aadmi Party ਵਾਲੇ, ਠੀਕ ਹੈ, ਧੱਕਾ ਹੋ ਰਿਹਾ ਹੈ ਸਰਾਸਰ।
ਨਾਮ ਕੀ ਹੈ ਬਾਈ? ਨਹੀਂ ਅਗਰ ਤੁਸੀਂ ਮੈਂ ਕਹਿਣਾ
ਬਾਈ ਜੀ ਕਿਹੜਾ, ਕਿੱਥੋਂ ਆਏ ਹੋ ਤੁਸੀਂ?
ਦੱਸ ਬਾਈ ਕੈਮਰੇ ਨੂੰ ਬੋਲ।
ਹੈਲੋ, ਕੈਮਰੇ ਮੂਹਰੇ ਬੋਲ ਬਾਈ।
ਹੈਂ, ਦਿਖਾ ਕਿਹੜੀ ਪਰਚੀ ਹੈ, ਕੀ ਹੈ ਤੇਰੇ ਕੋਲ ਆਈਡੀ ਕਾਰਡ, ਕੀ ਹੈ ਤੇਰੇ ਕੋਲ, ਕਿੱਥੇ ਦਾ ਰਹਿਣ ਵਾਲਾ ਤੂੰ, ਕਿਹੜੇ
ਅੱਛਾ, ਪਰਚੀ ਦਿਖਾ ਕਿਹੜੀ ਲੈ ਆਇਆ ਵੀਰੇ, ਪਰਚੀ ਦਿਖਾ ਕਿਹੜੀ ਲੈ ਆਇਆ। ਕੁਛ ਨਹੀਂ ਹੈਗਾ, ਪਰਚੀ ਹੋਊਗੀ ਵੋਟ ਪਾਏਗਾ।
ਆਈਡੀ ਕਾਰਡ ਬਾਹਰੇ ਆ ਗੱਡੀ 'ਚ ਬਈ, ਦਿਖਾ ਲਿਆ ਕੇ
ਵਾਰਡ 'ਚ ਰਹਿਣਾ? ਫਿਰ ਤੂੰ ਹੀ ਵੋਟ ਪਾਉਣ
ਗੱਡੀ 'ਚ ਕਿਵੇਂ ਵੋਟ ਕਿਵੇਂ
ਦਿਖਾਵਾਂ,
ਆਇਆ, ਬਿਨਾਂ ਕਾਰਡ ਤੋਂ ਆ
ਪਾਉਣਾ?
ਲਿਆ ਕੇ ਦਿਖਾਵਾਂ, ਲਿਆ ਕੇ
ਗਿਆ ਤੂੰ ਵੋਟ ਪਾਉਣ?
ਇੱਥੇ ਦਿਖਾ,
ਦਿਖਾਵਾਂ,
ਨਾ ਨਾ ਕਿਉਂ ਦਿਖਾ, ਜਾ
ਅੰਦਰ ਕਿਵੇਂ ਆ ਗਿਆ,
ਲਿਆ ਕੇ
ਮੰਗਾ।
ਅੰਦਰ ਕਿਵੇਂ ਆ ਗਿਆ ਤੂੰ?
ਆਇਆ ਨਾਲੇ ਵਗ ਚੱਲ, ਲਿਆ ਕੇ ਵਗ ਚੱਲ, ਤੈਨੂੰ ਨਾਲ ਦਿਖਾ ਦੇਣਾ,
ਹਾਂ ਬੈਠ ਤੂੰ, ਬੈਠ ਤੂੰ ਇੱਥੇ ਬੈਠ ਤੂੰ।
ਤੁਸੀਂ ਕਹਿਣਾ ਨਾ ਫਿਰਦੇ ਕਾਲੇ ਕੋਟ ਵਾਲੇ,
ਤੈਨੂੰ ਨਾਲ ਦਿਖਾ।
ਐ ਥੋੜੀ ਆ ਯਾਰ,
ਪਰਚਾ ਦਵਾਓ ਤੇ ਪਹਿਲਾਂ ਫਿਰ ਦੇਖਾਂਗੇ।
ਸ਼ੁਕਲਾ ਜੀ, ਕੀ ਚੱਕਰ ਪਿਆ?
ਸਰ ਧੱਕੇ ਨਾਲ Aam Aadmi Party ਵਾਲੇ 150 ਬੰਦਾ ਇਹਨਾਂ ਨੇ ਇਕੱਠਾ ਕਰਿਆ ਸਾਹਮਣੇ ਪੋਲਿੰਗ ਬੂਥ ਤੇ, ਔਰ ਇਹ ਜਾਲੀ ਵੋਟਰ ਅਸੀਂ ਫੜੇ ਨੇ, 4-5 ਬੰਦੇ ਭੱਜ ਗਏ ਨੇ।
ਪੁਲਿਸ ਕੀ ਕਰ ਰਹੀ ਹੈ ਜੀ?
ਪੁਲਿਸ ਕੁਝ ਨਹੀਂ ਕਰ ਰਹੀ ਜੀ, ਮੂਕ ਦਰਸ ਹੈ।
ਕੁਛ ਨਹੀਂ ਕਰ ਰਹੀ ਜੀ ਪੁਲਿਸ।
ਈਵਨ ਕਿ ਪ੍ਰੈਜ਼ਾਈਡਿੰਗ ਅਫਸਰ ਵੀ ਕੁਝ ਨਹੀਂ ਕਰ ਰਹੇ।
ਪ੍ਰਾਈਡ ਉਹ ਅਫਸਰ ਨੂੰ ਮਿਲੇ ਹੋਗੇ ਤੁਸੀਂ?
ਸਰ ਮੈਂ ਹਰ ਇੱਕ ਨੂੰ ਕਿਹਾ ਕਿ ਸਾਡਾ ਕੰਮ ਨਹੀਂ ਆਈਡੀ ਚੈੱਕ ਕਰਨ, ਜਿਹੜਾ ਮਰਜ਼ੀ ਵੋਟ ਪਾਵੇ।
ਹਾਂ, ਅੱਛਾ
ਪ੍ਰੈਜ਼ਾਈਡਿੰਗ ਅਫਸਰ 6 ਨੰਬਰ ਬੂਥ ਵਾਲੇ ਆ ਸਰਕਲ ਅਫੀਸਰ
ਪਰਚੀ ਤਾਂ ਹੋਵੇ, ਆਈਡੀ ਨਹੀਂ ਹੈ, ਪਰਚੀ ਹੋਵੇ, ਪਰਚੀ ਵੀ ਨਹੀਂ
ਕੁਛ
ਆਏ ਨੇ, ਮੈਂ
ਹੈਗੀ।
ਤਾਂ ਹੋਵੇ ਬੰਦੇ ਕੋਲ।
ਆਬਜੈਕਟ ਕੀਤਾ, ਮੈਂ ਆਰਓ ਨੂੰ ਕਿਹਾ, ਇਹ ਕਹਿੰਦੇ ਸਾਡਾ ਕੰਮ ਨਹੀਂ, ਅਸੀਂ ਪਰ ਇਹਨਾਂ ਦੀ ਆਈਡੀ ਚੈੱਕ ਕਰੀਏ।
ਸਰ, ਪਰਚੀ
ਜਾਲੀ ਵੋਟ ਪਵਾ ਰਹੇ ਨੇ, ਮਿਲ ਕੇ ਪਵਾ ਰਹੇ ਨੇ ਸਰ, ਜਾਲੀ ਵੋਟ ਪਵਾ ਰਹੇ, ਮਿਲ ਕੇ ਪਵਾ ਰਹੇ ਨੇ।
ਚੈੱਕ ਕਰਾ ਕੇ ਗੱਲ ਹੁਣ ਸਰ।
ਮੈਂ ਸਰ ਕਿਹਾ,
ਹਰਭਜਨ ਸਿੰਘ ਜੀ, VOTING ਤੋਂ ਪਹਿਲਾਂ ਚੈਕਿੰਗ ਕੀਤੀ ਜਾ ਰਹੀ ਹੈਗੀ
ਮੈਂ ਕਿਹਾ
ਇਹਨਾਂ ਦੇ ਨਾ ਜੀ, ਇਹਨਾਂ ਦੇ ਏਜੰਟ ਬੈਠੇ ਆ।
ਹੈ? ਹਾਂ ਜੀ, ਨਹੀਂ ਤੁਸੀਂ ਚੈਕਿੰਗ ਕਰ ਰਹੇ ਹੋਗੇ ਪਰਚੀ ਵਗੈਰਾ ਦੀ?
ਹਾਂ, ਕਿਸੇ ਨੇ ਆਬਜੈਕਟ ਨਹੀਂ ਕੀਤਾ, ਕਿਸੇ ਨੇ ਆਬਜੈਕਟ ਨਹੀਂ ਕੀਤਾ, ਇਹਨਾਂ ਦੇ ਏਜੰਟ ਬੈਠੇ ਆ।
ਅੰਦਰ ਭੇਜ ਭੇਜ ਦੇ, ਅੰਦਰ ਭੇਜ ਭੇਜ ਦੇ, ਔਰ ਕੋਈ ਬੰਦਾ ਨਹੀਂ, ਅਸੀਂ ਬੰਦਾ ਫੜਨਾ ਹੈ।
ਝੂਠ ਝਾਟ ਨਹੀਂ ਬੋਲ ਰਹੇ। ਆਈਡੀ
ਬੰਦੇ 7 ਭਜਾ ਕੇ ਲੈ ਗਏ ਨੇ। ਇਹ ਬਿਲਕੁਲ ਹੀ।
ਉਹਦਾ
ਫੜੋ
ਮਾਰਿਓ, ਮਾਰਿਓ ਨਾ, ਮਾਰਨਾ ਨਹੀਂ।
ਰਿਵਾਲਵਰ ਲਈ ਫਿਰਦੇ ਨੇ ਉਹ ਕੈਂਡੀਡੇਟ ਨੂੰ ਕੁੱਟਦੇ ਨੇ।
ਓਏ,
ਰਿਵਾਲਵਰ ਲਈ ਫਿਰਦੇ ਨੇ ਕੈਂਡੀਡੇਟ ਦਾ।
ਸਰ, ਮੈਂ ਤਾਂ ਕੰਪਲੇਂਟ
ਇਹਨਾਂ ਨੇ ਨਾ ਸਰਦਾਰ ਜੀ, ਇਹਨਾਂ ਨੇ ਸਾਡੇ ਬੰਦੇ ਦੀ ਪੱਗ ਲਾਹੀ ਹੈ, ਲੱਤਾਂ ਮਾਰੀਆਂ ਨੇ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਖੜ ਜਾਓ। ਕੰਪਲੇਂਟ ਲਿਖੀ ਕੋਈ?
ਕਿਹਦੀ ਜੀ?
ਤੁਸੀਂ ਵੀ ਜਿਹੜੇ ਇਨਸੀਡੈਂਟ ਕਹਿੰਦੇ ਹੋ ਜੀ,
ਸਰ ਦੇਖੋ
ਜੀ।
ਤੁਸੀਂ ਵੀ ਕੰਪਲੇਂਟ,
ਸਰ, ਸਰ
ਹਾਂ ਹਾਂਜੀ, ਪੱਗ ਲਾਹੀ ਹੈ।
ਹਾਂ ਕੰਪਲੇਂਟ।
25-30 ਬੰਦੇ ਇਹਨਾਂ ਦੇ ਨਾਲ ਆਏ ਨੇ।
ਉਹ ਯਾਰ, ਮੇਰੀ ਗੱਲ ਸੁਣੋ ਧਿਆਨ ਨਾਲ।
ਹਾਂਜੀ, ਹਾਂ, ਹਾਂਜੀ,
ਜਿਹੜੀ ਗੱਲ ਹੈ ਨਾ, ਉਹਦੀ ਕੰਪਲੇਂਟ ਲਿਖ ਕੇ ਦਿਓ।
ਧੰਨਿਆ ਜੀ।
ਤੁਸੀਂ ਵੀ ਕੰਪਲੇਂਟ ਲਿਖ ਕੇ ਦਿਓ, ਕਾਰਵਾਈ ਹੋਊ।
ਜੀ ਜੀ,
ਜਿਹੜੀ VOTING ਹੈ ਨਾ, ਮੇਰੀ ਗੱਲ ਸੁਣੋ ਜੀ, ਜੇ ਤੁਸੀਂ ਕਿਸੇ ਨੂੰ ਇਹ ਗੱਲ ਕਹੋਗੇ ਨਾ ਕਿ ਵੋਟ ਨਹੀਂ ਪਾਣੀ, ਤੇ ਤੁਹਾਡੇ ਖਿਲਾਫ ਕਾਰਵਾਈ ਹੋਊਗੀ।
ਸਰ ਨਹੀਂ sir, we are not saying that, we are not saying that.
ਹਾਂ, ਸੋ ਫਿਰ ਉਹਨਾਂ ਨੂੰ ਵੋਟ ਪਾਉਣ ਦਿਓ।
ਅਸੀਂ ਕਹਿੰਦੇ ਵੋਟ ਪਾਓ। ਨਹੀਂ ਸਰ, ਨਹੀਂ ਨਹੀਂ, ਅਸੀਂ ਕਹਿੰਦੇ ਪਾਓ ਸਰ ਜੇ ਆਈਡੀ ਨਹੀਂ ਅਸੀਂ ਸਰ ਆਈਡੀ ਨਹੀਂ ਸਰ, ਸਰ ਕੋਈ ਨਹੀਂ ਕਹਿੰਦਾ, ਨਾ ਕੋਈ ਕਹੇਗਾ ਸਰ।
ਸੋ ਵੋਟ ਪਾਉਣ ਦਿਓ ਉਹਨਾਂ ਨੂੰ। ਤੁਸੀਂ ਕਿਸੇ ਨੂੰ ਵੋਟ ਪਾਉਣ ਤੋਂ ਰੋਕ ਨਹੀਂ ਸਕਦੇ। ਜਿਹੜੀ ਇਹ ਗੱਲ ਹੈ ਨਾ ਕਹਿਣ ਦੀ ਕਿ ਵੋਟ ਪਾਉਣ ਦੀ ਕੋਈ ਲੋੜ ਨਹੀਂ, ਜਾਓ, ਇਹ ਕੋਈ ਨਹੀਂ ਕਹਿ ਸਕਦਾ। ਸੋ ਉਹਨਾਂ ਨੂੰ ਵੋਟ ਪਾਉਣ ਦਿਓ। ਜੇ ਤੁਹਾਨੂੰ ਲੱਗਦਾ ਹੈ ਕਿ ਵੋਟ ਨਹੀਂ ਪਾਣੀ ਚਾਹੀਦੀ, ਤੁਸੀਂ ਬਾਹਰ ਜਾਓ, ਇੱਥੇ ਨਾ ਖੜੇ ਹੋਵੋ।
ਸਰ ਨੋ ਸਰ, ਅਸੀਂ ਕਹਿ ਨਹੀਂ ਰਹੇ ਸਰ, ਅਸੀਂ Sir, never never, we are never.
ਸੋ ਵੋਟ ਪਾਉਣ ਦਿਓ। Don't influence the VOTING. ਬਸ ਠੀਕ ਹੈ, ਕੰਮ ਜਿਹੜਾ ਚੱਲਦਾ ਪਿਆ ਪੀਸਫੁਲੀ ਚੱਲਣ ਦਿਓ, ਉਹਨੂੰ ਖਰਾਬ ਨਾ ਕਰੋ।
ਅਸੀਂ ਸਰ ਇਹ ਕਹਿੰਦੇ
ਹਾਂਜੀ, ਬੈਠੇ ਸਰ ਇਹ ਵਿੱਚ।
ਜਿਹੜੀ ਤੁਹਾਡੇ ਬੰਦੇ ਦੀ ਪੱਗ ਲਾਹੀ ਹੈ, ਕੰਪਲੇਂਟ ਦਿਓ।
ਮੈਂ ਸਰ ਮੈਂ ਕੈਂਡੀਡੇਟ।
ਹਾਂਜੀ ਸਰ, ਪੱਗ ਲਾਈ ਹੈ ਤੇ 25-30 ਬੰਦੇ।
ਜਿਹੜਾ ਤੁਹਾਨੂੰ ਕੁੱਟਿਆ, ਤੁਸੀਂ ਕੰਪਲੇਂਟ ਦਿਓ ਜੀ।
25।